ਹਾਂਜੀ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ, ਤੇ ਆਪਾਂ ਵੀ ਵਧੀਆ ਚੜ੍ਹਦੀ ਕਲਾ ਦੇ ਵਿੱਚ। ਤੇ ਅੱਜ ਦਾ ਬਲੌਗ ਆਪਾਂ ਕਰਤਾ ਸਟਾਰਟ। ਆਪਾਂ ਆ ਗਏ ਆ ਡਿਊਟੀ ਤੇ, ਤੇ ਇਧਰਲੇ ਬੰਨੇ ਪੋਕਲੈਨ ਪਾਉਂਦੀ ਆ ਮਿੱਟੀ, ਜਿਹੜਾ ਗਾਡਰ ਚੁੱਕਣਾ, ਤੇ ਉਧਰ ਇੱਧਰ ਸਲਿੰਗ ਖੁੱਲ ਗਈ ਆ ਤੇ ਉਹ ਸਾਈਡ ਵੀ ਖੋਲਤੀ ਇਹਨੇ। ਹੁਣ ਗਾਡਰ ਕਰਦੇ ਆ ਆਪਾਂ ਇੱਕ। ਉਸ ਤੋਂ ਬਾਅਦ ਅੱਜ ਪੂਰਾ ਦਿਨ ਕੀ ਕੀ ਹੁੰਦਾ, ਕੱਲ ਵੀ ਇੱਕੋ ਹੀ ਆਏ, ਅੱਜ ਦੇਖੋ ਕੀ ਹੁੰਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਤੁਹਾਨੂੰ ਦਿਖਾਉਂਦੇ ਰਵਾਂਗੇ ਬਲੌਗ ਦੇ ਰਾਹੀਂ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਕੇ ਜਾਇਆ ਕਰੋ। ਇੰਨਾ ਕੁ ਜ਼ਰੂਰ ਖਿਆਲ ਰੱਖਿਆ ਕਰੋ। ਉਹ ਗਈ।
प्लेट में चला गया। नहीं निकलेगा सब प्लेट। प्लेट नहीं निकल पाएगा
पूरा।
फिर कटिंग करना पड़ेगा, आग गोड़ जर जर। आग गोड़ फिर जरा।
थक गया, थक गया हैं? ਉਹ ਪਲੇਟ ਦਾ ਕਰਕੇ ਪੂਰੀ ਗਿਰ ਗਈ, ਨਹੀਂ ਤਾਂ ਥੋੜੀ ਥੋੜੀ ਗਿਰਨੀ। क्या कहना है, तू देखा है? ਹਾਂ, ਦੇਖਿਆ ਸਾਹਿਬ। ਮਿੱਤਰੋ, ਉਧਰ ਰਹਿ ਗਏ ਦੋ ਗਾਡਰ, ਇੱਕ ਆਪਾਂ ਲੈ ਆਏ, ਤਿੰਨ ਹੀ ਅੱਜ। ਕੱਲ ਦਾ ਦਿਨ, ਕੱਲ ਨੂੰ ਸ਼ਾਇਦ ਹੋ ਜਾਣ। ਤੇ ਇੱਧਰ ਗਾਡਰ ਕਰਨੇ ਆ, ਗਾਡਰ ਵੱਡੇ ਬਣ ਗਏ ਤਾਂ ਕਰਕੇ ਇੱਧਰ ਕੰਮ ਰੁਕ ਗਿਆ। ਇੱਧਰ ਉੱਧਰ ਦੂਜੀਆਂ ਕਰੇਨਾਂ ਆਈਆਂ ਸੀ, ਉਹਨਾਂ ਨੇ ਕਰਕੇ ਗਾਂਹ ਜਾਣਾ ਸੀ। ਪਰ ਆਹ ਗਾਡਰ ਕਰਨ ਵਾਸਤੇ ਇਹਨਾਂ ਨੂੰ ਨਾਲਾ ਵੀ ਪੂਰਨਾ ਪੈਣਾ, ਨਾਲਾ ਪੂਰਨਾ ਪੈਣਾ ਆਹ ਗਾਡਰ ਕਰਨ ਵਾਸਤੇ। ਗਾਡਰ ਵੱਡੇ ਬਣ ਗਏ, ਹੁਣ ਪੋਜੀਸ਼ਨ ਉਹ ਸਾਈਡ ਕਰਨਗੇ, ਉਹ ਪਿੱਛੇ ਵੀ ਸਲੈਬ ਪਾਈ। ਇੱਧਰ ਅਜੇ ਸਟਿਚਿੰਗ ਹੋਣੀ। ਇਦਾਂ ਤਾਰਾਂ ਪਾ ਕੇ ਇਹਦੇ 'ਚ, ਤੇ ਤਾਰਾਂ ਪਾ ਕੇ ਤੇ ਬਾਅਦ ਚੋਂ ਇਹਨਾਂ ਨੂੰ ਇਹ ਜੈਕ ਲਾ ਕੇ, ਇਹ ਵਾਲਾ ਜੈਕ ਲਾ ਕੇ ਤੇ ਇਹਨਾਂ ਨੂੰ ਸਟਿਚਿੰਗ ਕਰ ਦਿੰਦੇ ਆ। ਇਹ ਅਜੇ ਹੋਈ ਨਹੀਂ।
और ताऊ, क्या हाल चाल है?
बढ़िया।
बढ़िया। यूट्यूब पे तुम्हारी वीडियो आएगी है।
यूट्यूब पे?
हाँ।
खड़े हो जाओ।
हाँ?
खड़े हो जाओ।
कोई बात नहीं, बैठे रहो, खड़े क्या होना। कहाँ, यहाँ ही रहते हो?
नहीं, 10 किलोमीटर दूर है यहाँ।
10 किलोमीटर दूर?
गाँव।
ਓਕੇ। ਲਓ ਵੀ ਮਿੱਤਰੋ, ਆਹ ਗੋਲ ਗੋਲ ਡੱਬੇ ਜਿਹੇ ਪਤਾ ਨਹੀਂ ਕਾਹਦੇ ਆ, ਮੈਨੂੰ ਤਾਂ ਲੱਗਦਾ ਗੈਸ ਦੇ। ਬੜੀ ਲੰਮੀ ਹੈ, ਉਹ ਚਲ ਗਈ, ਬੱਲਾ ਬੱਲਾ ਬੱਲਾ, ਬੜੀ ਲੰਬੀ ਟ੍ਰੇਨ। ਹੁਣ ਜਾ ਕੇ ਖਤਮ ਹੋਈ।
ਹਾਂਜੀ।
ਲਓ ਵੀ ਮਿੱਤਰੋ, ਇੱਧਰ ਝੋਨਾ ਲੱਗਣ ਡਿਆ, ਅੱਧੇ ਖੱਤੇ ਲੱਗ ਗਏ ਆਪਣੇ, ਇੱਕੋ ਬਚਿਆ ਹੋਣਾ, ਦੋ ਤਿੰਨ ਹੈਗੇ।
ਆਪਾਂ ਹੀ ਥਾਂ ਲਾਇਆ ਬੰਦਿਆਂ ਨੂੰ 5 ਕਿੱਲੇ ਲਾ ਦੇ।
ਆਪਣੇ ਬੰਦਿਆਂ ਨੇ ਸਸਤਾ ਝੋਨਾ ਲਾਇਆ। ਕਿੰਨੇ ਲਿਆ ਕਿੱਲੇ ਦੇ?
ਹੈਂ?
ਕਿੰਨੇ ਪੈਸੇ ਲਏ ਕਿੱਲੇ ਦੇ?
ਮੈਂ ਤਾਂ ਦੋ ਟਾਈਮ ਮੁਰਗਾ ਦਿੰਦੇ ਸੀ।
ਅੱਛਾ।
ਤੇ ਬਾਕੀ ਮੈਂ ਫਿਰ 3000 ਰੁਪਇਆ ਕਿੱਲੇ ਦਾ ਲਿਆ, ਖਾਣ ਪੀਣ ਇਹਨਾਂ ਦਾ।
ਠੀਕ ਹੈ। ਠੇਕੇਦਾਰ ਹੈ ਤੂੰ?
ਇਹ ਠੇਕੇਦਾਰ, ਮੈਂ ਵੀ ਨਾਲ ਹੀ ਲਾਉਣਾ ਵਾ।
ਠੀਕ ਹੈ, ਮਿੱਟੀ ਮਿੱਟੀ ਕੀਤੀ ਪਈ ਰੋਡ ਤੇ ਯਾਰ।
ਜਿਹੜੀ ਦਿਹਾੜੀ ਲੱਗ ਜੇ ਉਹੀ ਚੰਗੀ।
ਹਾਂ, ਚਲੋ ਚੱਲੇ ਆਪਾਂ ਰੂਮ 'ਚ, ਦੇਖਦੇ ਹਾਂ ਜਾ ਕੇ ਕੀ ਕਰਦੇ।
ਲੈ 10 ਵਜੇ ਅੱਜ ਮਟਰ ਪਨੀਰ ਆਉਣਾ ਈ।
ਹੈਂ?
ਅੱਜ ਮਟਰ ਪਨੀਰ ਆਉਣਾ, ਲੈ 10 ਵਜੇ।
ਮੈਸ 'ਚ?
ਹਾਂ।
ਲਓ ਵੀ ਮਿੱਤਰੋ, ਪਹੁੰਚ ਗਿਆ ਜੇ ਫੇਰ ਆਪਾਂ ਰੋਟੀ ਲੈਣ। ਹੈਲੋ। ਹਾਂ, ਅੱਜ ਦੇਖਦੇ ਹਾਂ। ਓਏ ਪੂੜੀਆਂ। Hello hero.
ਹੀਰੋ ਕਹਾਂ ਗਿਆ? ਆਹ ਪੂੜੀਆਂ ਬਣਦੀਆਂ, ਪੂੜੀਆਂ ਕਾਹਨੂੰ ਗੱਲਾਂ ਦੇ ਦੇ ਯਾਰ ਹਮਕੋ। ਦੂਜਾ ਹੀਰੋ ਕਿੱਥੇ ਗਿਆ?
हाँ, गरम गरम पूरी ले लो।
ਗਰਮ ਗਰਮ
कितना लेना है? पूरा गरम गरम पूरी ले लो, कितना लेना है?
ਪੂਰਾ ਗਰਮ ਗਰਮ ਪੂਰੀ।
हाँ।
ਓਕੇ। ਸਬਜ਼ੀ ਕਾਹਦੀ ਹੈ? ਆਲੂ।
हाँ।
कढ़ाई भरी पूरी तेल ਨਾਲ। पूड़ी खाने का मजा नहीं आता है, दोपहर में पूड़ी चाहिए। ਲਓ ਵੀ ਮਿੱਤਰੋ, ਅੱਜ ਪੂੜੀਆਂ ਬਣੀਆਂ, ਨਾਲ ਬਣੀ ਖੀਰ।